ਪਿਆਰੇ ਵਿਦਿਆਰਥੀ, ਮੈਂ ਪ੍ਰੋਫੈਸਰ Dalvinder pal Singh ਆਪ ਸਭ ਦਾ ਬੀ ਏ ਭਾਗ ਤੀਜਾ ਸਮੈਸਟਰ ਪੰਜਵਾਂ ਦੇ ਪੰਜਾਬੀ ਇਲੈਕਟਿਵ ਦੇ ਲੈਕਚਰ ਵਿੱਚ ਸਵਾਗਤ ਕਰਦਾ ਹਾਂ। ਵਿਦਿਆਰਥੀਓ, ਅੱਜ ਆਪਾਂ ਤੁਹਾਡੀ ਕਾਵਿ ਪੁਸਤਕ ਕਾਵਿ ਸਵੇਰਾ ਵਿੱਚ ਦਰਜ ਗੁਰੂ ਨਾਨਕ ਸਾਹਿਬ ਦੀ ਬਾਣੀ ਮੁਗਲ ਪਠਾਣਾ ਭਈ ਲੜਾਈ ਦੀ ਵਿਆਖਿਆ ਕਰਾਂਗੇ। ਇਸ ਵਿੱਚ ਗੁਰੂ ਸਾਹਿਬ ਨੇ ਬਾਬਰ ਦੇ ਹਮਲੇ ਸਮੇਂ ਸੈਦਪੁਰ ਵਿੱਚ ਹੋਈ ਤਬਾਹੀ ਅਤੇ ਮਨੁੱਖੀ ਘਾਣ ਦਾ ਜ਼ਿਕਰ ਕੀਤਾ ਹੈ ਅਤੇ ਨਾਲ ਹੀ ਇਹ ਦੱਸਿਆ ਹੈ ਕਿ ਇਹ ਜੋ ਕੁਝ ਵੀ ਹੋਇਆ ਹੈ ਸਭ ਪਰਮਾਤਮਾ ਦੇ ਭਾਣੇ ਅਧੀਨ ਹੀ ਹੋਇਆ ਹੈ। ਵਿਦਿਆਰਥੀਓ, ਗੁਰੂ ਸਾਹਿਬ ਲਿਖਦੇ ਹਨ, ਕਹਾ ਸੁ ਖੇਲ ਤਬੇਲਾ ਘੋੜੇ ਕਹਾ ਭੇਰੀ ਸਹਿਨਾਈ। ਸੋ ਵਿਦਿਆਰਥੀ, ਜਿਸ ਤਰ੍ਹਾਂ ਪਹਿਲਾਂ ਆਪਾਂ ਗੱਲ ਕਰਦੇ ਹਾਂ, ਵਿਆਖਿਆ ਦੇ ਨਾਲ ਨਾਲ ਆਪਾਂ ਔਖੇ ਸ਼ਬਦਾਂ ਦੇ ਅਰਥ ਵੀ ਕਰਾਂਗੇ ਜੋ ਤੁਸੀਂ ਲਿਖ ਲੈਣੇ ਹਨ। ਖੇਲ ਭਾਵ ਖੇਡ ਤਮਾਸ਼ੇ, ਭੇਰੀ ਨਗਾਰੇ, ਸਹਿਨਾਈ ਭਾਵ ਤੂਤੀਆਂ, ਜੋ ਇਹਨੂੰ ਆਪਾਂ ਪੰਜਾਬੀ ਤੂਤੀ ਕਹਿ ਦਿੰਦੇ ਬੱਚੇ, ਜੋ ਸ਼ਹਿਨਾਈ ਹੁੰਦੀ ਹੈ ਨਾ, ਹਿੰਦੀ ਸ਼ਹਿਨਾਈ ਸ਼ਬਦ ਹੈ, ਇਹਨੂੰ ਪੰਜਾਬੀ ਵਿੱਚ ਤੂਤੀਆਂ ਕਿਹਾ ਜਾਂਦਾ, ਤੂਤੀ। ਕਵੀ ਲਿਖਦਾ ਹੈ ਜਾਂ ਗੁਰੂ ਸਾਹਿਬ ਫਰਮਾਉਂਦੇ ਹਨ, ਅਜੇ ਕੱਲ੍ਹ ਦੀ ਹੀ ਗੱਲ ਹੈ ਕਿ ਸੈਦਪੁਰ ਵਿੱਚ ਰੌਣਕ ਹੀ ਰੌਣਕ ਸੀ, ਪਰ ਹੁਣ ਕਿੱਥੇ ਹਨ ਫੌਜੀਆਂ ਦੇ, ਕਹਾ ਸੋ ਖੇਲ ਤਬੇਲਾ ਭਾਵ ਫੌਜੀਆਂ ਦੇ ਖੇਡ ਤਮਾਸ਼ੇ, ਕਿੱਥੇ ਹਨ ਘੋੜੇ ਅਤੇ ਘੋੜਿਆਂ ਦੇ ਤਬੇਲੇ, ਕਿੱਥੇ ਗਏ ਨਗਾਰੇ ਅਤੇ ਤੂਤੀਆਂ, ਕੁਝ ਵੀ ਹੁਣ ਨਹੀਂ ਦਿਸਦਾ। ਕਹਾ ਸੂ ਤੇਗ ਬੰਦ ਗਾਡੇਰੜ ਕਹਾ ਸੂ ਲਾਲ ਕਬਾਈ। ਤੇਗਬੰਦ ਭਾਵ ਗਾਤਰੇ ਕਿਰਪਾਨਾਂ, ਗਾਡੇਰੜ ਭੇਡ ਦੀ ਪਸ਼ਮ ਤੋਂ ਬਣੇ ਹੋਏ ਪਸ਼ਮੀਨੇ, ਕਬਾਈ ਪੁਸ਼ਾਕਾਂ। ਗੁਰੂ ਸਾਹਿਬ ਫਰਮਾਉਂਦੇ ਹਨ, ਕਿੱਥੇ ਹਨ ਪਸ਼ਮੀਨੇ ਦੇ ਗਾਤਰੇ, ਭਾਵ ਭੇਡ ਦੀ ਉੱਨ ਤੋਂ ਬਣੇ ਹੋਏ ਪਸ਼ਮੀਨੇ ਅਤੇ ਉਹਨਾਂ ਦੇ ਗਾਤਰੇ, ਅਤੇ ਕਿੱਥੇ ਹਨ ਫੌਜੀਆਂ ਦੀਆਂ ਲਾਲ ਵਰਦੀਆਂ। ਫੌਜੀ ਜਿਹੜੇ ਆਪਣੀ ਲਾਲ ਵਰਦੀਆਂ ਵਿੱਚ ਪਸ਼ਮੀਨੇ ਦੇ ਗਾਤਰੇ ਪਾ ਕੇ ਬੜੇ ਹੀ ਸਜਦੇ ਸਨ, ਉਹ ਕਿੱਥੇ ਹੈ? ਕਿਤੇ ਨਹੀਂ ਲੱਭਦਾ। ਕਹਾ ਸੂ ਆਰਸੀਆਂ ਮੂੰਹ ਬੰਕੇ ਇੱਥੇ ਦਿਸਹਿ ਨਾਹੀ। ਬੰਕੇ, ਬੰਕੇ ਭਾਵ ਸੋਹਣੇ, ਆਰਸੀ ਭਾਵ ਸ਼ੀਸ਼ੇ। ਗੁਰੂ ਸਾਹਿਬ ਫਰਮਾਉਂਦੇ ਹਨ, ਕਿੱਥੇ ਹਨ ਸ਼ੀਸ਼ੇ ਅਤੇ ਸ਼ੀਸ਼ਿਆਂ ਵਿੱਚੋਂ ਦੇਖੇ ਜਾਣ ਵਾਲੇ ਸੋਹਣੇ ਮੂੰਹ, ਕੁਝ ਵੀ ਨਜ਼ਰ ਨਹੀਂ ਆਉਂਦਾ। ਅੱਜ ਇੱਥੇ ਸੈਦਪੁਰ ਵਿੱਚ ਕਿਤੇ ਨਾ ਸ਼ੀਸ਼ੇ ਦਿਸਦੇ ਹਨ, ਨਾ ਹੀ ਉਹਨਾਂ ਵਿੱਚ ਦੇਖੇ ਜਾਣ ਵਾਲੇ ਸੋਹਣੇ ਮੂੰਹ। ਇਹ ਜੱਗ ਤੇਰਾ ਤੂੰ ਗੁਸਾਈ, ਗੁਸਾਈ ਧਰਤੀ ਦਾ ਖਸਮ। ਹੇ ਪ੍ਰਭੂ, ਇਹ ਜਗਤ ਤੇਰਾ ਬਣਾਇਆ ਹੋਇਆ ਹੈ ਅਤੇ ਤੂੰ ਹੀ ਇਸ ਜਗਤ ਦਾ ਮਾਲਕ ਜਾਂ ਖਸਮ ਹੈ। ਏਕ ਘੜੀ ਮਹਿ ਥਾਪ ਉਥਾਪੇ, ਜਰ ਵੰਡ ਦੇਵੇ ਭਾਈ। ਥਾਪ ਰਚ ਦੇਵੇ, ਪੈਦਾ ਕਰ ਦੇਵੇ, ਉਥਾਪੇ ਨਾਸ਼ ਕਰ ਦਿੰਦਾ ਹੈ ਜਾਂ ਨਾਸ਼ ਕਰ ਦੇਵੇ, ਜਰ ਭਾਵ ਧਨ, ਵੰਡ ਭਾਵ ਵੰਡ ਕੇ, ਭਾਈ ਭਾਵ ਹੋਰਨਾਂ ਨੂੰ।
ਉਸ ਮਾਲਕ ਦੀ ਅਚਰਜ ਖੇਡ ਹੈ। ਗੁਰੂ ਸਾਹਿਬ ਫਰਮਾਉਂਦੇ ਹਨ ਵੀ ਉਸ ਮਾਲਕ ਪਰਮਾਤਮਾ ਦੀ ਇਹ ਇੱਕ ਅਚਰਜ ਜਾਂ ਅਸਚਰਜਨਕ ਖੇਡ ਹੈ। ਉਹ ਜਗਤ ਰਚ ਕੇ ਇੱਕ ਘੜੀ ਵਿੱਚ ਹੀ ਤਬਾਹ ਕਰ ਦਿੰਦਾ ਹੈ ਅਤੇ ਧਨ ਦੌਲਤ ਵੰਡ ਕੇ ਜੋ ਪਹਿਲਾਂ ਕਿਸੇ ਹੋਰ ਦੀ ਹੈ, ਹੋਰਨਾਂ ਵਿੱਚ ਵੰਡ ਦਿੰਦਾ ਹੈ। ਕਹਾ ਸੂ ਘਰ ਦਰ ਮੰਡਪ ਮਹਿਲਾ, ਕਹਾ ਸੂ ਬੰਕ ਸਰਾਈ। ਮੰਡਪ ਭਾਵ ਸ਼ਾਮੀਆਨੇ, ਸਰਾਈ ਭਾਵ ਸਰਾਵਾਂ, ਕਾਮਣ ਭਾਵ ਇਸਤਰੀ। ਕਿੱਥੇ ਹਨ ਉਹ ਸੋਹਣੇ ਘਰ, ਮਹਿਲ, ਮਾੜੀਆਂ ਅਤੇ ਸੋਹਣੀਆਂ ਸਰਾਵਾਂ? ਹਾਂਜੀ ਬੱਚਿਓ, ਦੁਬਾਰਾ ਸੁਣ ਲਓ। ਕਹਾਂ ਸੂ ਘਰ ਦਰ ਮੰਡਪ ਮਹਿਲਾ, ਕਹਾ ਸੂ ਬੰਕ ਸਰਾਈ। ਮੰਡਪ ਭਾਵ ਸ਼ਾਮਿਆਨੇ, ਸਰਾਈ ਭਾਵ ਸਰਾਵਾਂ। ਹਾਂਜੀ, ਕਿੱਥੇ ਹਨ ਉਹ ਸੋਹਣੇ ਸੋਹਣੇ ਮਹਿਲ, ਮਾੜੀਆਂ ਅਤੇ ਸੋਹਣੀਆਂ ਸੋਹਣੀਆਂ ਸਰਾਵਾਂ? ਕਹਾਂ ਸੂ ਸੇਜ ਸੁਖਾਲੀ ਕਾਮਣ, ਜਿਸ ਵੇਖ ਨੀਂਦ ਨਾ ਪਾਈ। ਕਾਮਣ ਭਾਵ ਇਸਤਰੀ, ਸੋਹਣੀ ਇਸਤਰੀ, ਵੇਖ ਵੇਖ ਕੇ ਕਿੱਥੇ ਹਨ ਹੈ ਉਹ ਸੁੱਖ ਦੇਣ ਵਾਲੀ ਸੁੰਦਰ ਇਸਤਰੀ, ਉਸ ਦੀ ਸੇਜ ਜਿਸ ਨੂੰ ਵੇਖ ਕੇ ਅੱਖਾਂ ਵਿੱਚ ਨੀਂਦ ਮੁੱਕ ਜਾਂਦੀ ਸੀ। ਕਹਾ ਸੂ ਪਾਨ ਤੰਬੋਲੀ ਹਰਮਾ ਹੋਈ ਛਾਈ ਮਾਈ। ਤੰਬੋਲੀ ਪਾਨ ਵੇਚਣ ਵਾਲੀਆਂ, ਹਰਮਾ ਪਹਿਰੇਦਾਰ ਇਸਤਰੀਆਂ, ਛਾਈ ਮਾਈ ਭਾਵ ਗੁੰਮ ਜਾਂ ਲੋਪ। ਗੁਰੂ ਸਾਹਿਬ ਫਰਮਾਉਂਦੇ ਹਨ, ਕਿੱਥੇ ਹਨ ਉਹ ਪਾਨ ਵੇਚਣ ਵਾਲੀਆਂ ਅਤੇ ਕਿੱਥੇ ਉਹ ਪਰਦੇਦਾਰ ਜਨਾਨੀਆਂ ਹਨ? ਕੁਝ ਨਹੀਂ ਰਿਹਾ, ਸਾਰਾ ਕੁਝ ਹੁਣ ਗੁੰਮ ਗੁੰਮ ਹੋ ਚੁੱਕਿਆ ਹੈ, ਸਭ ਕੁਝ ਹੁਣ ਖਤਮ ਹੋ ਚੁੱਕਿਆ ਹੈ। ਇਸ ਜਰ ਕਾਰਨ ਘਣੀ ਵਿਗੂਤੀ, ਇਨ ਜਰ ਘਣੀ ਖੁਆਈ। ਜਰ ਕਾਰਨ ਧਨ ਦੀ ਖਾਤਰ, ਘਣੀ ਬਹੁਤ, ਲੁਕਾਈ ਬਹੁਤ ਲੋਕ, ਵਿਗੂਤੀ ਖੁਆਰ ਹੋਈ, ਇਨ ਇਸ ਨੇ, ਇਨ ਜਰ ਇਸ ਧਨ ਨੇ, ਖੁਆਈ ਭਾਵ ਖੁਆਰ ਕੀਤੀ। ਗੁਰੂ ਸਾਹਿਬ ਫਰਮਾਉਂਦੇ ਹਨ, ਇਸ ਧਨ ਦੀ ਖਾਤਰ ਬਹੁਤ ਲੁਕਾਈ ਖੁਆਰ ਹੁੰਦੀ ਹੈ। ਇਸ ਧਨ ਨੇ ਹੀ ਬਹੁਤ ਦੁਨੀਆ ਨੂੰ ਖੁਆਰ ਕੀਤਾ ਹੈ। ਪਾਪਾਂ ਬਾਝ ਹੋਵੇ ਨਹੀਂ, ਮੋਇਆਂ ਸਾਥ ਨਾ ਜਾਈ। ਸੋ ਜਿਸ ਧਨ ਨੇ ਪੂਰੀ ਦੁਨੀਆ ਜਾਂ ਲੋਕਾਈ ਨੂੰ ਖੁਆਰ ਕੀਤਾ ਹੈ, ਇਹ ਧਨ ਜਾਂ ਦੌਲਤ, ਗੁਰੂ ਸਾਹਿਬ ਫਰਮਾਉਂਦੇ ਹਨ, ਪਾਪ ਅਤੇ ਜ਼ੁਲਮ ਕਰਨ ਤੋਂ ਬਿਨਾਂ ਇਕੱਠੀ ਨਹੀਂ ਹੋ ਸਕਦੀ ਅਤੇ ਮਰਨ ਵੇਲੇ ਇਕੱਠੀ ਕਰਨ ਵਾਲੇ ਦੇ ਨਾਲ ਵੀ ਨਹੀਂ ਜਾਂਦੀ। ਜਿਸਨੂੰ ਆਪ ਖੁਆਏ ਕਰਤਾ, ਖੁਸ ਲਏ ਚੰਗਿਆਈ। ਖੁਆਏ ਕੁਰਾਹੇ ਪਾਉਂਦਾ ਹੈ, ਖੁਸ ਲਏ ਖੋਹ ਲੈਂਦਾ ਹੈ, ਚੰਗਿਆਈ ਭਾਵ ਗੁਣ। ਗੁਰੂ ਸਾਹਿਬ ਫਰਮਾਉਂਦੇ ਹਨ, ਜੀਵ ਦੇ ਵੱਸ ਵਿੱਚ ਕੁਝ ਨਹੀਂ ਹੈ।
ਪਰਮਾਤਮਾ ਜਿਸ ਨੂੰ ਆਪ ਕੁਰਾਹੇ ਪਾਉਂਦਾ ਹੈ, ਗਲਤ ਰਾਹ ਪਾਉਂਦਾ ਹੈ, ਪਹਿਲਾਂ ਉਸ ਪਾਸੋਂ ਉਸ ਦੀ ਵਡਿਆਈ ਜਾਂ ਚੰਗੇ ਗੁਣ ਖੋਹ ਲੈਂਦਾ ਹੈ, ਤਾਂ ਜੋ ਉਹ ਚੰਗਾ ਸੋਚ ਵੀ ਨਾ ਸਕੇ। ਕੋਟੀ ਹੂ ਪੀਰ ਵਰਜ ਰਹਾਏ ਜਾਂ ਮੀਰ ਸੁਣਿਆ ਧਾਇਆ। ਕੋਟੀ ਹੂ ਕਰੋੜਾਂ ਹੀ, ਅਨੇਕਾਂ ਹੀ, ਵਰਜ ਰੋਕ ਕੇ, ਮੀਰ ਮੀਰ ਬਾਬਰ, ਧਾਇਆ ਹੱਲਾ ਕਰਕੇ ਆ ਰਿਹਾ ਹੈ। ਗੁਰੂ ਸਾਹਿਬ ਫਰਮਾਉਂਦੇ ਹਨ, ਜਦੋਂ ਪਠਾਣ ਹਾਕਮਾਂ ਨੇ ਸੁਣਿਆ ਕਿ ਮੀਰ ਬਾਬਰ ਹੱਲਾ ਕਰਕੇ ਆ ਰਿਹਾ ਹੈ, ਪੂਰੇ ਜ਼ੋਰ ਨਾਲ ਹਮਲਾ ਕਰਨ ਦੇ ਲਈ, ਤਬਾਹ ਕਰਨ ਲਈ ਆ ਰਿਹਾ ਹੈ, ਤਾਂ ਉਹਨਾਂ ਅਨੇਕਾਂ ਪੀਰਾਂ ਨੂੰ ਜਾਦੂ ਟੂਣੇ ਕਰਨ ਲਈ ਕਿਹਾ ਕਿ ਉਹ ਜਾਦੂ ਟੂਣੇ ਕਰਕੇ ਬਾਬਰ ਨੂੰ ਰੋਕ ਲੈਣ। ਥਾਨ ਮੁਕਾਮ ਜਲੇ ਬਿਜ ਮੰਦਰ ਮੁਚ ਮੁਚ ਕੋਇਰ ਰੁਲਾਇਆ। ਬਿਜ ਪੱਕੇ, ਮੁਚ ਮੁਚ ਟੋਟੇ ਟੋਟੇ ਕਰਕੇ, ਕੋਇਰ ਕੁਮਾਰ ਸ਼ਹਿਜ਼ਾਦੇ। ਗੁਰੂ ਸਾਹਿਬ ਫਰਮਾਉਂਦੇ ਹਨ, ਜਦੋਂ ਬਾਬਰ ਨੇ ਸੈਦਪੁਰ 'ਤੇ ਹਮਲਾ ਕੀਤਾ ਅਤੇ ਪਠਾਣਾਂ ਨੇ ਉਸ ਨੂੰ ਰੋਕਣ ਦੇ ਲਈ ਕਈ ਪੀਰਾਂ ਫਕੀਰਾਂ ਅੱਗੇ ਤਰਲੇ ਪਾਏ ਵੀ ਕੁਛ ਇਹੋ ਜਿਹਾ ਮੰਤਰ ਪੜ੍ਹਨ ਜਾਂ ਇਹੋ ਜਿਹਾ ਕੁਛ ਕਰਨ ਵੀ ਉਹ ਬਾਬਰ ਨਾ ਆ ਸਕੇ, ਪਰ ਉਹਨਾਂ ਦੀ ਤਸਬੀਹਾਂ ਫਿਰਨ 'ਤੇ ਵੀ, ਪੀਰਾਂ ਫਕੀਰਾਂ ਦੇ ਲੱਖਾਂ ਤਸਬੀਹਾਂ ਜਾਂ ਲੱਖ ਸਕੀਮਾਂ ਘੜਨ 'ਤੇ ਵੀ ਜਾਂ ਰੱਬ ਦਾ ਨਾਂ, ਅੱਲ੍ਹਾ ਦਾ ਨਾਂ ਲੈਣ 'ਤੇ ਵੀ ਬਾਬਰ ਨਹੀਂ ਰੁਕਿਆ। ਉਹਨਾਂ ਤਸਬੀਹਾਂ ਫਿਰਨ 'ਤੇ ਵੀ ਪੱਕੇ ਥਾਂ ਮੁਕਾਮ, ਪੱਕੇ ਮਹਿਲ ਜਾਂ ਮੁਗਲਾਂ ਦੇ ਪੱਕੇ ਪੱਕੇ ਘਰ ਅੱਗ ਨਾਲ ਸੜ ਕੇ ਸੁਆਹ ਹੋ ਗਏ। ਬਾਬਰ ਨੇ ਜੋ ਕਰਨਾ ਸੀ ਉਹ ਕਰ ਹੀ ਦਿੱਤਾ। ਉਹਨਾਂ ਨੇ ਪਠਾਨ ਸ਼ਹਿਜ਼ਾਦਿਆਂ ਨੂੰ ਟੋਟੇ ਟੋਟੇ ਕਰਕੇ ਮਿੱਟੀ ਵਿੱਚ ਰੋਲ ਦਿੱਤਾ। ਕੋਈ ਮੁਗਲ ਨਾ ਹੋਆ ਅੰਧਾ, ਕਿਨੇ ਨਾ ਪਰਚਾ ਲਾਇਆ। ਸੋ ਵਿਦਿਆਰਥੀਓ, ਕਿੱਡੀ ਵੱਡੀ ਗੱਲ ਕਹੀ ਹੈ ਵੀ ਕਰਮਾਂ ਨਾਲ ਹੀ ਹੁੰਦਾ, ਕਿਸੇ ਦਾ ਰਾਮ ਨਾਮ ਲੈਣ ਨਾਲ ਕੁਛ ਨਹੀਂ ਹੁੰਦਾ, ਕਰਮ ਕਰਨੇ ਪੈਂਦੇ ਆ। ਭਾਵ ਜੋ ਪਰਮਾਤਮਾ ਨੇ ਤੁਹਾਨੂੰ ਤੁਹਾਡਾ ਫਰਜ਼ ਦਿੱਤਾ, ਉਹ ਫਰਜ਼ ਨਿਭਾਓ, ਤਾਂ ਹੀ ਤੁਸੀਂ ਕਿਸੇ ਮੁਸ਼ਕਲ 'ਚੋਂ ਬਾਹਰ ਆ ਸਕਦੇ ਹੋ। ਪਰਚਾ ਲਾਇਆ ਭਾਵ ਕਰਾਮਾਤ ਵਿਖਾਈ। ਗੁਰੂ ਸਾਹਿਬ ਫਰਮਾਉਂਦੇ ਹਨ, ਪੀਰਾਂ ਦੀਆਂ ਤਸਬੀਹਾਂ ਨਾਲ ਕੋਈ ਇੱਕ ਵੀ ਮੁਗਲ ਅੰਨ੍ਹਾ ਨਹੀਂ ਹੋਇਆ ਅਤੇ ਨਾ ਹੀ ਕਿਸੇ ਪੀਰ ਨੇ ਕੋਈ ਕਰਾਮਾਤ ਕਰ ਦਿਖਾਈ ਜਿਸ ਨਾਲ ਮੁਗਲ ਜ਼ੁਲਮ ਨਾ ਕਰਨ ਜਾਂ ਵਾਪਸ ਮੁੜ ਜਾਣ। ਮੁਗਲ ਪਠਾਣਾ ਭਈ ਲੜਾਈ, ਰਣ ਮਹਿ ਤੇਗ ਵਗਾਈ, ਰਣ ਜੰਗਲ ਵਗਾਈ ਚੱਲੀ। ਗੁਰੂ ਸਾਹਿਬ ਅੱਗੇ ਫਰਮਾਉਂਦੇ ਹਨ, ਜਦੋਂ ਮੁਗਲਾਂ ਅਤੇ ਪਠਾਣਾਂ ਦੀ ਲੜਾਈ ਹੋਈ, ਲੜਾਈ ਦੇ ਮੈਦਾਨ ਵਿੱਚ ਦੋਹਾਂ ਧਿਰਾਂ ਨੇ ਤਲਵਾਰ ਚਲਾਈ। ਉੱਨੀ ਤੁਪਕ ਤਾਣ ਚਲਾਈ, ਉੱਨੀ ਹਸਤ ਚੜ੍ਹਾਈ। ਉੱਨੀ ਮੁਗਲਾਂ ਨੇ, ਉੱਨੀ ਭਾਵ ਮੁਗਲਾਂ ਨੇ, ਤੁਪਕ ਬੰਦੂਕਾਂ, ਤਾਣ ਤੱਕ ਕੇ ਨਿਸ਼ਾਨਾ ਬੰਨ੍ਹ ਬੰਨ੍ਹ ਕੇ, ਹਸਤ ਹੱਥ ਵਿੱਚ ਹੀ ਚੜ੍ਹਾਈ ਵੀ ਚਿੜ ਚਿੜ ਕਰ ਦਿੱ ਕਰ ਗਈ। ਉਹਨਾਂ ਮੁਗਲਾਂ ਨੇ ਬੰਦੂਕਾਂ ਦੇ ਨਿਸ਼ਾਨੇ ਬੰਨ੍ਹ ਬੰਨ੍ਹ ਕੇ ਗੋਲੀਆਂ ਚਲਾਈਆਂ, ਪਰ ਪਠਾਣਾਂ ਦੇ ਹੱਥਾਂ ਵਿੱਚ ਹੀ ਚਿੜ ਚਿੜ ਕਰ ਗਈਆਂ।
ਭਾਵ ਪਠਾਣਾ ਦੇ ਉੱਤੇ ਗੋਲੀਆਂ ਦਾ ਮੀਂਹ ਵਰ੍ਹਾ ਦਿੱਤਾ। ਜਿਨ ਕੀ ਚੀਰੀ ਦਰਗਾਹ ਪਾਟੀ ਤਿਨ ਮਰਣਾ ਭਾਈ। ਚੀਰੀ ਖੱਤ ਜਾਂ ਚਿੱਠੀ, ਮੌਤ ਦਾ ਖੱਤ ਭੇਜਣ ਵਾਲੇ ਖੱਤ ਦਾ ਇੱਕ ਪਾਸਾ ਰਤਾ ਕੁ ਪਾੜ ਪਾੜ ਦਿੱਤਾ ਜਾਂਦਾ ਸੀ ਉਸ ਵੇਲੇ। ਭਾਈ ਹੇ ਭਾਈ, ਪਰ ਹੇ ਭਾਈ, ਧੁਰੋਂ ਹੀ ਜਿਨ੍ਹਾਂ ਦੀ ਉਮਰ ਦੀ ਚਿੱਠੀ ਪਾਟ ਜਾਂਦੀ ਹੈ, ਉਹ ਮਰਨਾ ਉਹਨਾਂ ਮਰਨਾ ਹੀ ਹੁੰਦਾ ਹੈ। ਭਾਵ ਹੁਣ ਪਠਾਣਾਂ ਦਾ ਅੰਤ ਆ ਚੁੱਕਿਆ ਸੀ। ਇੱਕ ਹਿੰਦਵਾਣੀ ਅਵਰ ਤੁਰਕਾਣੀ ਭਟਿਆਣੀ ਠਕੁਰਾਣੀ। ਅਵਰ ਹੋਰ, ਭਟਿਆਣੀ ਠਕੁਰਾਣੀ ਭੱਟਾਂ ਅਤੇ ਠਾਕੁਰਾਂ ਦੀਆਂ ਜਨਾਨੀਆਂ। ਭੱਟ ਅਤੇ ਠਾਕੁਰ ਰਾਜਪੂਤ ਬਰਾਦਰੀਆਂ ਦੇ ਹਨ, ਭਾਵ ਹਿੰਦੂਆਂ ਦੀਆਂ ਜਨਾਨੀਆਂ। ਕੀ ਹਿੰਦੂ ਇਸਤਰੀਆਂ, ਕੀ ਮੁਸਲਮਾਨ ਔਰਤਾਂ ਅਤੇ ਕੀ ਭੱਟਾਂ ਅਤੇ ਠਾਕੁਰਾਂ ਦੀਆਂ ਜਨਾਨੀਆਂ। ਕੀ ਹਿੰਦੂ ਇਸਤਰੀਆਂ, ਕੀ ਮੁਸਲਮਾਨ ਔਰਤਾਂ ਅਤੇ ਕੀ ਭੱਟਾਂ ਅਤੇ ਠਾਕੁਰਾਂ ਦੀਆਂ ਜਨਾਨੀਆਂ, ਸਾਰੀਆਂ ਹੀ ਮੁਗਲਾਂ ਦੇ ਜ਼ੁਲਮ ਦਾ ਸ਼ਿਕਾਰ ਹੋ ਰਹੀਆਂ ਸਨ। ਇਕਨਾ ਪੇਰਨ ਸਿਰ ਖੁਰ ਪਾਟੇ, ਇਕਨਾ ਵਾਸ ਮਸਾਣੀ। ਪੇਰਨ ਬੁਰਕੇ, ਸਿਰ ਖੁਰ ਸਿਰਾਂ ਤੋਂ ਪੈਰਾਂ ਤੱਕ, ਮਸਾਣੀ ਭਾਵ ਮਸਾਣਾਂ ਵਿੱਚ। ਕਈਆਂ ਦੇ ਬੁਰਕੇ ਸਿਰ ਤੋਂ ਪੈਰਾਂ ਤੱਕ ਲੀਰੇ ਲੀਰ ਹੋ ਗਏ ਅਤੇ ਕਈਆਂ ਦਾ ਕਈਆਂ ਦਾ ਮਰ ਕੇ ਮਸਾਣਾਂ ਵਿੱਚ ਜਾ ਵਾਸਾ ਹੋਏ। ਕਈ ਇਸਤਰੀਆਂ ਤਾਂ ਉਹਨਾਂ ਨੇ ਮਾਰਤੀਆਂ, ਕਈਆਂ ਦੀ ਬੇਪਤੀ ਕੀਤੀ। ਜਿਨ ਕੇ ਬੰਕੇ ਘਰੀ ਨ ਆਇਆ ਤਿਨ ਕਿਉ ਰੈਣ ਵਿਹਾਈ। ਬੰਕੇ ਭਾਵ ਖਸਮ, ਰੈਣ ਰਾਤ। ਗੁਰੂ ਸਾਹਿਬ ਫਰਮਾਉਂਦੇ ਹਨ, ਜਿਹੜੀਆਂ ਬਚ ਰਹੀਆਂ ਉਹ ਵੀ ਵਿਚਾਰੀਆਂ ਕੀ ਬਚੀਆਂ, ਜਿਨ੍ਹਾਂ ਦੇ ਸੋਹਣੇ ਖਸਮ ਘਰਾਂ ਵਿੱਚ ਨਾ ਆਏ, ਉਹਨਾਂ ਬਿਪਤਾ ਦੀ ਰਾਤ ਕਿਵੇਂ ਕੱਟੀ ਹੋਵੇਗੀ। ਆਪੇ ਕਰੇ ਕਰਾਏ ਕਰਤਾ ਕਿਸਨੋ ਆਖ ਸੁਣਾਈਏ। ਗੁਰੂ ਸਾਹਿਬ ਫਰਮਾਉਂਦੇ ਹਨ, ਪਰ ਇਹ ਦਰਦ ਭਰੀ ਕਹਾਣੀ ਕਿਸ ਨੂੰ ਆਖ ਕੇ ਸੁਣਾਈ ਜਾਏ? ਕਰਤਾਰ ਆਪ ਹੀ ਸਭ ਕੁਝ ਕਰਦਾ ਹੈ ਅਤੇ ਜੀਵਾਂ ਤੋਂ ਕਰਾਉਂਦਾ ਹੈ। ਦੁੱਖ ਸੁੱਖ ਤੇਰੇ ਭਾਣੇ ਹੋਵੇ ਕਿਸ ਥੈਂ ਜਾਏ ਰੁਆਈਏ। ਜਾਏ ਭਾਵ ਜਾ ਕੇ, ਰੁਆਈ ਸ਼ਿਕਾਇਤ ਕੀਤੀ ਜਾਏ ਜਾਂ ਰੋਇਆ ਜਾਏ। ਹੇ ਪਰਮਾਤਮਾ, ਦੁੱਖ ਸੁੱਖ ਜੋ ਵੀ ਹੁੰਦਾ ਹੈ ਸਭ ਤੇਰੀ ਰਜ਼ਾ ਜਾਂ ਤੇਰੀ ਮਰਜ਼ੀ ਨਾਲ ਹੀ ਵਾਪਰਦਾ ਹੈ। ਤੇਥੋਂ ਬਿਨਾਂ ਹੋਰ ਕਿਸ ਪਾਸ ਜਾ ਕੇ ਦੁੱਖ ਫਰੋਲੀਏ। ਹੁਕਮੀ ਹੁਕਮ ਚਲਾਏ ਵਿਗਸੇ ਨਾਨਕ ਲਿਖਿਆ ਪਾਈਏ। ਅੱਗੋਂ ਗੁਰੂ ਸਾਹਿਬ ਫਰਮਾਉਂਦੇ ਹਨ, ਹੇ ਨਾਨਕ, ਰਜ਼ਾ ਦਾ ਮਾਲਕ ਪ੍ਰਭੂ ਆਪਣੀ ਰਜ਼ਾ ਵਿੱਚ ਹੀ ਜਗਤ ਦਾ ਕੰਮ ਧੰਦਾ ਜਾਂ ਕਾਰ ਚਲਾ ਰਿਹਾ ਹੈ ਅਤੇ ਵੇਖ ਵੇਖ ਕੇ ਸੰਤੁਸ਼ਟ ਹੋ ਰਿਹਾ ਹੈ। ਆਪੋ ਆਪਣੇ ਕੀਤੇ ਕਰਮਾਂ ਅਨੁਸਾਰ ਹਰੇਕ ਮਨੁੱਖ ਫਲ ਭੋਗਦਾ ਹੈ, ਪਰ ਜੋ ਕਰਦਾ ਹੈ ਉਹ ਪਰਮਾਤਮਾ ਆਪ ਹੀ ਕਰਦਾ ਕਰਾਉਂਦਾ ਹੈ।